ਸੀਕ੍ਰੇਟ ਇਨਫੋਰਮੇਸ਼ਨ ਤੇ ਅੱਜ ਇੱਕ ਟਿਪ ਆਫ ਮਿਲੀ ਸੀ, ਉਹ ਤੇ ਵਰਕ ਕਰਦਿਆਂ ਏਜੀਟੀਐਫ ਪੰਜਾਬ ਤੇ ਮੋਗਾ ਪੁਲਿਸ ਦੇ ਸੀਆਈਏ ਸਟਾਫ ਦੀ ਟੀਮ ਨੇ ਜੁਆਇੰਟਲੀ ਇਸ ਘਰ ਦੇ ਵਿੱਚ ਅੱਜ ਰੇਡ ਕੀਤਾ। ਇੱਥੇ ਇਨਫੋਰਮੇਸ਼ਨ ਹੈਗੀ ਸੀ ਕਿ ਮਲਕੀਤ ਸਿੰਘ ਐਲੀਅਸ ਮੰਨੂ, ਜਿਹਦੇ ਪਹਿਲਾਂ 6 ਮੁਕੱਦਮੇ ਦਰਜ ਹੈ, ਦੋ ਮੁਕੱਦਮਿਆਂ ਦੇ ਵਿੱਚ ਆ ਵਾਂਟਡ ਹੈ। ਇੱਕ ਕਪੂਰੇ ਪਿੰਡ ਥਾਣਾ ਮਹਿਣਾ ਦੇ ਅੰਡਰ ਉੱਥੇ ਫਾਇਰਿੰਗ ਦੀ ਵਾਰਦਾਤ ਨੂੰ ਇਹਨੇ ਅੰਜਾਮ ਦਿੱਤਾ ਸੀ ਤੇ ਇੱਕ ਰਾਜਾ ਢਾਬਾ ਜਗਰਾਉਂ ਦੇ ਵਿੱਚ ਵੀ ਇਹਨੇ ਫਾਇਰਿੰਗ ਦੀ ਵਾਰਦਾਤ ਕੀਤੀ ਸੀ। ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦਿਆਂ ਅੱਜ ਜੁਆਇੰਟਲੀ ਏਜੀਟੀਐਫ ਤੇ ਸੀਆਈਏ ਦੀ ਟੀਮ ਨੇ ਇਸ ਘਰ ਦੇ ਵਿੱਚ ਰੇਡ ਕੀਤਾ। ਜਦੋਂ ਪੁਲਿਸ ਟੀਮ ਨੂੰ ਉਹਨੇ ਵੇਖਿਆ ਤੇ ਉਹਨੇ ਪੁਲਿਸ ਟੀਮ ਦੇ ਵੱਲ ਫਾਇਰਿੰਗ ਕਰਨਾ ਸਟਾਰਟ ਕਰਤਾ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਜਿਹੜੀ ਖੱਬੀ ਲੱਤ ਹੈ, ਉੱਥੇ ਇਹਦੀ ਨੀ ਦੇ ਇੱਕ ਗਨ ਸ਼ਾਟ ਇੰਜਰੀ ਇਹਦੀ ਲੱਗੀ ਹੈ। ਪੁਲਿਸ ਟੀਮ ਨੇ ਆਪਣਾ ਬਚਾਅ ਕਰਦੇ ਹੋਏ ਬੜੀ ਬਹਾਦੁਰੀ ਦੇ ਨਾਲ ਇਹਦੇ ਆਪਣਾ ਸੈਲਫ ਡਿਫੈਂਸ ਵੀ ਕੀਤਾ। ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ। ਇਮੀਡੀਏਟਲੀ ਇਹਨੂੰ ਅਕਿਊਜ਼ਡ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਹੈ, ਇਹਨੂੰ ਹਸਪੀਟਲ ਲਿਜਾਇਆ ਗਿਆ ਹੈ। ਇਹਦੀ ਜਿਹੜੀ ਕੰਡੀਸ਼ਨ ਹੈ ਉਹ ਸਟੇਬਲ ਹੈਗੀ ਹੈ। ਇਹਦੇ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਇਲੀਗਲ ਮਿਲਿਆ ਹੈ ਤੇ ਨਾਲ ਲਾਈਵ ਰਾਉਂਡਸ ਵੀ ਕੁਝ ਮਿਲੇ ਨੇ।
ਕਿੰਨੇ ਫਾਇਰ ਕੀਤੇ ਗਏ ਜੀ?
ਕਦੋਂ ਤੋਂ ਰਹਿ ਰਿਹਾ ਸੀਗਾ ਸਰ ਇੱਥੇ ਇਹ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੀ ਪੁੱਛਗਿੱਛ ਕਰਨ ਤੋਂ ਪਤਾ ਲੱਗ ਜਾਊਗਾ, ਬਟ ਜਿੰਨਾ ਕਿ ਇਨਪੁਟ ਸਾਨੂੰ ਮਿਲਿਆ ਹੈ ਕਿ ਆ ਰੀਸੈਂਟਲੀ ਇੱਥੇ ਮਤਲਬ ਇਸ ਘਰ ਦੇ ਵਿੱਚ ਸ਼ਿਫਟ ਹੋਇਆ ਹੈ।
ਕਿੰਨੇ ਫਾਇਰ ਕੀਤੇ ਗਏ ਸਰ ਇਹਦੇ?
ਇਹਦੇ ਵੱਲੋਂ ਦੋ ਫਾਇਰ ਕੀਤੇ ਗਏ ਸੀ ਤੇ ਪੁਲਿਸ ਟੀਮ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇੱਕ ਫਾਇਰ ਕੀਤਾ ਗਿਆ ਹੈ।
ਇੱਥੇ ਸਰ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ ਇਹ?
ਹਾਂਜੀ,
ਸਰ, ਇਹ ਇਕੱਲਾ ਰਹਿ ਰਿਹਾ ਸੀ ਕਿ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗੇ ਇਹਦਾ ਰਿਸ਼ਤੇਦਾਰ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਹਜੇ ਇਹਦੀ ਪੁੱਛਗਿੱਛ ਕਰਾਂਗੇ, ਉਹਦੇ ਬਾਅਦ ਸਾਰੀ ਗੱਲ ਕਲੀਅਰ ਹੋ ਜਾਊਗੀ। ਤਫਤੀਸ਼ ਦੌਰਾਨ ਜਿਹੜੀ ਵੀ ਕੋਈ ਗੱਲ ਸਾਹਮਣੇ ਆਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਜਿਹੜੇ ਦੋ ਮੁਕੱਦਮੇ ਰਹਿੰਦੇ ਸੀਗੇ, ਇੱਕ ਮਹਿਣੇ ਦਰਜ ਹੋਇਆ ਸੀਗਾ, ਹੋਰ ਮੋਗੇ 'ਚ ਕਿੱਥੇ ਹੋਇਆ ਸੀਗਾ ਸਰ?
ਇੱਕ ਮਹਿਣੇ ਤੇ ਇੱਕ ਜਗਰਾਉਂ।
ਉਸ ਤੋਂ ਬਾਅਦ ਸਰ ਟੋਟਲ ਇਹ ਤੇ 6 ਮੁਕੱਦਮੇ ਦਰਜ ਹੈ, ਦੋਵਾਂ 'ਚ ਵਾਂਟਡ ਸੀਗਾ।
ਦੋਵਾਂ ਚ ਵਾਂਟਡ ਸੀ। ਟੋਟਲ ਇਹਦੇ 6 ਅਪਰਾਧਿਕ ਮਾਮਲੇ ਦਰਜ ਨੇ, ਆਰਮਜ਼ ਐਕਟ ਤੇ ਲੁੱਟਾਂ ਖੋਹਾਂ ਦੇ ਤੇ ਮਾਮਲੇ ਦਰਜ ਹੈਗੇ।
ਸਰ, ਕਿਸੇ ਗੈਂਗ ਨਾਲ ਸੰਬੰਧ ਰੱਖਦਾ ਜੀ ਇਹ?
ਆ ਹਜੇ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਤੇ ਜਿਹੜਾ ਬਾਜੀ ਨਾਂ ਦਾ ਅਕਿਊਜ਼ਡ ਜਿਹੜਾ ਜੇਲ੍ਹ ਦੇ ਵਿੱਚ ਹੈ, ਉਹਦਾ ਐਸੋਸੀਏਟ ਹੈ, ਉਹਦੇ ਕਹਿਣੇ ਤੇ ਹੀ ਇਹਨੇ ਇੱਥੇ ਕਪੂਰੇ ਪਿੰਡ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਹਦੇ ਵਿੱਚ ਇੱਕ ਅਕਿਊਜ਼ਡ ਅਸੀਂ ਪਹਿਲਾਂ ਤੋਂ ਫੜ ਲਿਆ ਤੇ ਉਹਦੇ ਵਿੱਚ ਟੋਟਲ 3 ਅਕਿਊਜ਼ਡ ਹੈਗੇ ਸੀ ਤੇ ਦੂਜਾ ਆ ਹੈਗਾ।
ਸਰ, ਬੱਬੀਹਾ ਗਿਆ ਨਾਲ ਵੀ ਦੱਸ ਰਹੇ ਕਿ ਇਹਦਾ ਸ਼ੂਟਰ ਹੈ।
ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਵੀ ਗੱਲ ਸਾਹਮਣੇ ਆਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਪੁਲਿਸ ਨੂੰ ਕੋਈ ਕੈਜੂਅਲਟੀ ਸਰ, ਕੋਈ ਮੁਲਾਜ਼ਮ?
ਨਹੀਂ, ਪੁਲਿਸ ਮੁਲਾਜ਼ਮਾਂ ਦਾ ਬਚਾਅ ਹੈਗਾ ਜੀ।